ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਕਿਸੇ ਨੂੰ ਗੱਲ ਚੂਹਵੀਂ ਲੱਗ ਜਾਂਦੀ ਹੈ ਕਿਸਾਨ ਯੂਨੀਅਨ ਦੇ ਲੀਡਰ ਦੀ। ਅਸੀਂ ਦੋਏ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਵੀ ਕਹਿੰਦੇ ਹਾਂ, ਮਜ਼ਦੂਰਾਂ ਨੂੰ ਵੀ ਕਹਿੰਦੇ ਹਾਂ ਵੀ ਭਰਾਵੋ, ਸਾਡਾ ਸਾਥ ਦਿਓ। ਕਿਉਂ ਸਾਥ ਦੇ ਨਾਲ ਹੀ ਆਪਾਂ ਇੱਕ, ਦੇਖੋ, ਕੋਈ ਵੀ ਚੀਜ਼ ਹੈ, ਜੇ ਆਪਾਂ ਚਾਰ ਸੋਟੀਆਂ ਦਾ ਗੱਠਾ ਬੰਨ੍ਹ ਕੇ ਧਰਾਂਗੇ, ਉਹਨੂੰ ਚੱਕਾਂਗੇ, ਕਿੰਨਾ ਜ਼ੋਰ ਲੱਗੂਗਾ। ਜੇ ਇਕੱਲੀ ਇਕੱਲੀ ਹੋਊਗੀ, ਆਪਾਂ ਜਰਕ ਦੇ ਤੋੜ ਦਾਂਗੇ। ਇਸ ਕਰਕੇ ਸਾਰੇ ਕਿਸਾਨ ਯੂਨੀਅਨ ਦੇ ਵਿੱਚ ਆਓ, ਆਪਾਂ ਇਕੱਠੇ ਹੋ ਕੇ ਸਾਰੇ ਹੀ ਆਪਣੇ ਪੰਜਾਬ ਨੂੰ ਇੱਕ ਨੰਬਰ ਤੇ ਲੈ ਕੇ ਜਾਈਏ। ਜੇ ਆਪਾਂ ਮੋਦੀ ਨੂੰ ਥੱਲੇ ਗੇਰਾਂਗੇ, ਆਪਣਾ ਪੰਜਾਬ ਤਾਂ ਆਇਆ ਮਿੱਤਰਾ, ਉਦੋਂ ਤੱਕ ਆਪਣਾ ਕੁਛ ਨਹੀਂ ਹੈਗਾ। ਪਰ ਇੱਕ ਗੱਲ ਮੈਂ ਜਾਂਦਾ ਹੋਇਆ ਇਹੀ ਕਹਿਣਾ ਵੀ ਸਾਡੇ ਜੋ ਸਿੰਘ ਨੇ ਭਰਾਵੋ, ਉਹ ਜੇਲ੍ਹਾਂ ਦੇ ਵਿੱਚ 32 32, 28 28 ਸਾਲ ਹੋ ਗਏ ਉਹਨਾਂ ਨੂੰ ਵਿਚਾਰਿਆਂ ਨੂੰ ਰੁਲਦਿਆਂ ਨੂੰ। ਇਹ ਮੋਦੀ ਜੇ ਭਾਵੇਂ ਉਹ ਹੈ ਕੇਜਰੀਵਾਲ, ਭਰਾਵੋ, ਉਹਨਾਂ ਦੀ ਕੋਈ ਸਾਰ ਨਹੀਂ ਲਈ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਇਹ ਬਹੁਤ ਵੱਡਾ ਜ਼ੁਲਮ ਹੈ ਜਿਹੜੇ ਸਾਡੇ ਯੋਧੇ ਵੀਰ ਜੇਲ੍ਹਾਂ ਦੇ ਵਿੱਚ 28 28, 30 30 ਸਾਲ ਬੈਠੇ ਨੇ।
ਇਕੱਲੇ ਸਿੰਘ ਨਹੀਂ, ਬੇਇਨਸਾਫੀ ਕਿਸੇ ਨਾਲ ਵੀ ਹੁੰਦੀ ਹੈ, ਚਾਹੇ ਕੋਈ ਰਾਈਟਰ ਹੈ, ਕੋਈ ਲਿਖਾਰੀ ਹੈ, ਕੋਈ ਬੁੱਧੀਜੀਵੀ ਹੈ, ਜਿਹੜੇ ਬੇਦੋਸ਼ੇ ਲੋਕ ਅੰਦਰ ਬੰਦ ਕਰੇ ਹੋਏ ਨੇ, ਇਕੱਲੇ ਸਿੰਘਾਂ ਦੀ ਗੱਲ ਨਹੀਂ ਅਸੀਂ ਕਰਦੇ, ਉਹ ਸਾਰੇ ਲੋਕਾਂ ਨੂੰ ਰਿਹਾ ਕਰਨਾ ਚਾਹੀਦਾ ਜਿਹੜਿਆਂ ਦਾ ਕੋਈ ਦੋਸ਼ ਸਾਬਤ ਨਹੀਂ ਹੋਇਆ ਔਰ ਬਿਨਾਂ ਦੋਸ਼ ਤੋਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ ਹੋਇਆ ਹੈ।
ਬੋਲੇ ਸੋ ਨਿਹਾਲ।
ਚੰਗਾ ਬਈ।
ਲੋ, ਇੱਕ ਮਿੰਟ।